ਮਹਾਰਿਸ਼ੀ ਵਾਲਮੀਕੀ ਜਯੰਤੀ ਕੱਲ੍ਹ ਨੂੰ ਮਨਾਈ ਜਾਣੀ ਪੂਰੇ ਦੇਸ਼ ਦੇ ਵਿੱਚ, ਲੇਕਿਨ ਅੱਜ ਵੱਖ-ਵੱਖ ਸ਼ਹਿਰਾਂ ਦੇ ਵਿੱਚ ਔਰ ਪੰਜਾਬ ਦਾ ਇਤਿਹਾਸਿਕ ਸ਼ਹਿਰ ਸਮਾਣਾ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਇਸ ਦੇ ਵਿੱਚ ਲਵ ਕੁਸ਼ ਬਣੇ ਹੋਏ ਹੈ ਔਰ ਵੱਖ-ਵੱਖ ਤਰ੍ਹਾਂ ਕੀ ਝਾਂਕੀਆਂ ਕੱਢੀ ਜਾ ਰਹੀਆਂ ਹੈ ਔਰ ਸਮਾਜ ਦੇ ਲੋਕ ਔਰ ਇਸ ਸਮਾਗਮ ਦੇ ਵਿੱਚ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਵੀ ਸ਼ਿਰਕਤ ਕੀ ਜਾ ਰਹੀ ਹੈ।
ਧਰਮ ਕਾ ਵਾਲਮੀਕੀ ਧਰਮ ਕਾ ਗਲੀ ਗਲੀ ਸੇ ਆਈ ਆਵਾਜ਼ ਜੋ ਬੋਲੇ ਸੋ ਨਿਰਭੈ।
ਸ੍ਰੀ ਵਾਲਮੀਕੀ ਭਗਵਾਨ ਜੀ ਦੀ ਜਯੰਤੀ ਪੂਰੇ ਹਿੰਦੁਸਤਾਨ ਦੇ ਵਿੱਚ ਧੂਮਧਾਮ ਨਾਲ ਮਨਾਈ ਜਾ ਰਹੀ ਹੈ ਜੀ। ਇਹਦੇ ਵਿੱਚ ਸਾਰੀਆਂ ਇਹਦੇ ਵਿੱਚ ਸਾਰੀਆਂ ਕੌਮਾਂ ਵੱਧ ਚੜ੍ਹ ਕੇ ਸਾਥ ਦੇ ਰਹੀਆਂ ਸਾਡਾ, ਔਰ ਹਰ ਇੱਕ ਲੀਡਰ, ਹਰ ਇੱਕ ਉਹ ਕੋਈ ਮਤਲਬ ਸਾਡੇ ਨਾਲ ਕੋਈ ਪੱਖਪੂਰ ਨਹੀਂ ਕਰ ਰਿਹਾ, ਔਰ ਬੜੇ ਧੂਮਧਾਮ ਨਾਲ ਮਨਾਈ ਜਾ ਰਹੀ ਆ। ਔਰ ਇਹਦੇ ਵਿੱਚ ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ, ਔਰ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਇਸ ਗੱਲ ਦੇ ਵਿੱਚ।
ਕੀ ਕਹੋਗੇ valmikijayanti ਹੈ?
ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਸ਼ਹਿਰ ਵਾਸੀਆਂ ਨੂੰ, ਇੱਦਾਂ ਹੀ ਸਾਡਾ ਰਲ ਮਿਲ ਕੇ ਸਾਥ ਦੇਣ। ਬਹੁਤ ਹੀ ਧੂਮਧਾਮ ਨਾਲ ਹਰੇਕ ਸ਼ਹਿਰ 'ਚ ਸਾਡੇ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਮਨਾਇਆ ਜਾਂਦਾ ਹੈ। ਸਭ ਦਾ ਇਹਦੇ 'ਚ ਸਾਡਾ ਸਭ ਦਾ ਭਾਈਚਾਰਾ ਇੱਦਾਂ ਹੀ ਬਣਿਆ ਰਹੇ, ਰਲ ਮਿਲ ਕੇ ਹੀ ਭਗਵਾਨ ਵਾਲਮੀਕੀ ਜੀ ਦੀ ਆਪਣਾ ਜਯੰਤੀ ਇੱਦਾਂ ਹੀ ਧੂਮਧਾਮ ਨਾਲ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਵੇ। ਕੱਲ੍ਹ ਸੱਤ ਤਰੀਕ ਨੂੰ ਭਗਵਾਨ ਵਾਲਮੀਕੀ ਜੀ ਦਾ ਸਤਸੰਗ ਹੈ। ਬਹੁਤ ਹੀ ਵਧੀਆ ਅਰੇਂਜਮੈਂਟ ਕਰਿਆ ਹੋਇਆ ਭਗਵਾਨ ਵਾਲਮੀਕੀ ਦਾ ਸਤਸੰਗ ਬਹੁਤ ਹੀ ਧੂਮਧਾਮ ਨਾਲ, ਤੇ ਲੰਗਰ ਵੀ ਹੈ ਵਧੀਆ।
ਔਰ ਤਿੰਨ ਦਿਨ ਲੰਗਰ ਵੀ ਚੱਲੇਗਾ।
ਸਾਰੇ ਸ਼ਹਿਰ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ
ਅੱਜ ਪਹਿਲਾਂ ਦਾ ਸਭ ਤੋਂ ਪਹਿਲਾਂ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਮਹਾਰਿਸ਼ੀ ਵਾਲਮੀਕੀ ਜੀ ਦੇ ਜਯੰਤੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਅੱਜ ਅਸੀਂ ਭਗਵਾਨ ਜੀ ਦੀ ਅੱਗੇ ਇਹੀ ਅਰਦਾਸ ਕਰਦੇ ਕਿ ਸਾਰਿਆਂ ਦੇ ਉੱਪਰ ਆਪਣਾ ਪਿਆਰ ਪਿਆਰ ਭਰਿਆ ਤੇ ਆਪਣਾ ਮਿਹਰ ਭਰਿਆ ਸਾਰਿਆਂ ਦੇ ਉੱਪਰ ਹੱਥ ਰੱਖਣ। ਦੁਬਾਰਾ ਫੇਰ ਮੈਂ ਮਹਾਰਿਸ਼ੀ ਵਾਲਮੀਕੀ ਜੀ ਦੀ ਲਾ ਪ੍ਰਗਟ ਦਿਵਸ ਦੀਆਂ ਸਾਰੇ ਸਮਾਣਾ ਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਅੱਜ ਸਾਰੇ ਵਾਲਮੀਕੀ ਭਾਈਚਾਰੇ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਵਾਲਮੀਕੀ ਮਹਾਰਾਜ ਦਾ, ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਹੈ। ਇੱਥੇ ਸਾਰੇ ਭਾਈਚਾਰੇ ਨੂੰ, ਵਾਲਮੀਕੀ ਭਾਈਚਾਰੇ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਬਾਲ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਹਨਾਂ ਨੂੰ ਵਾਧਾ ਫੁੱਲਦਾ, ਇਹਨਾਂ ਦਾ ਆਪਣਾ ਆਸ਼ੀਰਵਾਦ ਰੱਖੇ।
ਅੱਜ ਵਾਲਮੀਕੀ ਜੀ ਮਹਾਰਾਜ ਦੀ ਜਯੰਤੀ ਸਾਰੇ ਭਾਰਤ ਵਰਸ਼ ਦੇ ਵਿੱਚ ਮਨਾਈ ਜਾ ਰਹੀ ਹੈ ਔਰ ਇਹਨਾਂ ਨੇ ਰਮਾਇਣ ਵਾ ਸਾਰੀ ਇਹਨਾਂ ਨੇ ਲਿਖੀ ਔਰ ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ। ਔਰ ਅਸੀਂ ਆਪਣੇ ਵੱਲੋਂ ਮਹਾਂਵੀਰ ਆਪਣਾ ਵਾਲਮੀਕੀ ਜਯੰਤੀ 'ਤੇ ਸਾਰੇ ਹੀ ਸੰਸਾਰ 'ਚ ਸਾਰੇ ਹੀ ਸਮਾਣਾ ਵਾਸੀਆਂ ਨੂੰ ਵਧਾਈ ਦਿੰਦੇ ਹਾਂ ਔਰ ਅਸੀਂ ਕਹਿੰਦੇ ਹਾਂ ਵੀ ਇਹਨਾਂ ਤੋਂ ਸਿੱਖਿਆ ਲੈ ਕੇ ਆਪਾਂ ਨਸ਼ੇ ਪਾਣੀ ਸਾਰੇ ਨੌਜਵਾਨ ਨੂੰ ਕਹੀਏ ਬਿਲਕੁਲ ਬੰਦ ਕਰਨ ਔਰ ਸਾਰਾ ਵਧੀਆ ਕੰਮ ਕਰਨ ਕਰਨ ਔਰ ਇਹ ਉਹਨਾਂ ਦੀ ਜਦੋਂ ਸਿੱਖਿਆ ਦਿੱਤੀ ਉਹਦੇ ਉੱਤੇ ਚੱਲੀਏ, ਇਹੀ ਬੇਨਤੀ ਹੈ ਜੀ।
ਸਾਰਿਆਂ ਤੋਂ ਪਹਿਲਾਂ ਜੀ ਸਾਰੇ ਸਮੂਹ ਸਮਾਣਾ ਵਾਸੀਆਂ ਨੂੰ, ਸਾਰੇ ਪੰਜਾਬ ਆਲ ਓਵਰ ਵਰਲਡ 'ਚ ਜਿੰਨੇ ਵੀ ਸੱਜਣ ਵਸਦੇ ਨੇ, ਸਾਰਿਆਂ ਨੂੰ ਮਹਾਂਰਿਸ਼ੀ ਵਾਲਮੀਕੀ ਜੀ ਦੀ ਪ੍ਰਗਟ ਦਿਵਸ 'ਤੇ ਬਹੁਤ ਬਹੁਤ ਮੁਬਾਰਕਾਂ। ਅਤੇ ਇੱਥੇ ਸਾਡੇ ਵੀਰ ਵਿਸ਼ਾਲ ਜੀ, ਲਵ ਜੀ, ਇਹ ਸਾਰਾ ਔਰਗਨਾਈਜ਼ ਕਰਾ ਰਹੇ ਨੇ ਅਤੇ ਮੈਂ ਉਮੀਦ ਕਰਦਾ, ਪਰਮਾਤਮਾ ਅੱਗੇ ਅਰਦਾਸ ਕਰਦਾ ਇਹ ਸਾਰਾ ਕੁਝ ਸਹੀ ਸਲਾਮਤ ਵਧੀਆ ਮਹਾਂਰਿਸ਼ੀ ਜੀ ਵਾਲਮੀਕੀ ਜੀ ਦੀ ਕਿਰਪਾ ਨਾਲ ਵਧੀਆ ਮੁਕੰਮਲ ਹੋ ਜਾਏ।
ਠੀਕ ਹੈ, thank you.
ਲਵ ਜੀ ਲਵ ਜੀ।
ਲਵ
ਸਾਰੇ ਸ਼ਹਿਰ ਨਿਵਾਸੀਆਂ ਨੂੰ, ਆਪਣੇ ਭਾਈਚਾਰੇ ਨੂੰ, ਸਾਰੇ ਹਿੰਦੁਸਤਾਨ ਦੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਭਗਵਾਨ ਵਾਲਮੀਕੀ ਦੇ ਪ੍ਰਗਟ ਦਿਵਸ ਦੀਆਂ। ਭਗਵਾਨ ਵਾਲਮੀਕੀ ਸਾਰਿਆਂ ਤੇ ਆਪਣਾ ਆਸ਼ੀਰਵਾਦ ਰੱਖਣ ਜੀ। ਜੱਟਾ ਪੱਤੀ ਵਾਲਮੀਕੀ ਮੁਹੱਲੇ ਤੋਂ ਇਹ ਸ਼ੋਭਾ ਯਾਤਰਾ ਨਿਕਲ ਰਹੀ ਹੈ ਜੀ ਤੇ ਸਾਰੇ ਹੀ ਭਾਈਚਾਰਕ ਸਾਂਝ ਦਿਖਾਈ ਹੈ ਜੀ ਸਾਰੇ ਸ਼ਹਿਰ ਨਿਵਾਸੀਆਂ ਨੇ। ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰੇ ਸ਼ਹਿਰ ਦਾ, ਪੱਤਰਕਾਰਾਂ ਦਾ, ਪ੍ਰੈਸ ਮੀਡੀਆ ਸਭ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ। ਜੈ ਵਾਲਮੀਕੀ ਜੀ।
ਬੈਂਡ।
ਤੋਂ ਜੀ ਕੁਰੂਕਸ਼ੇਤਰ ਤੋਂ ਜੀ ਕੋਮਲ ਨਾਗਰ ਜੀ ਦਾ ਬੈਂਡ ਹੈ ਜੀ ਸਾਡੇ ਸਮਾਣੇ ਤੋਂ ਤੇ ਜੀ ਬਹੁਤ ਵਧੀਆ ਜੀ, ਸਾਰੀ ਬਹੁਤ ਵਧੀਆ ਹਾਥੀ ਘੋੜੇ ਬੈਂਡ ਸਾਰਾ ਕੁਝ ਬਹੁਤ ਵਧੀਆ ਅਰੇਂਜਮੈਂਟ ਕਰਿਆ ਜੀ ਸਾਰਿਆਂ ਨੇ। ਸਾਡੇ ਪ੍ਰਧਾਨ ਨੇ, ਸਾਡੀ ਟੀਮ ਨੇ ਜੀ ਤਿੰਨ ਚਾਰ ਮਹੀਨੇ ਤੋਂ ਮਿਹਨਤ ਕਰੀ ਹੈ ਜੀ ਸਾਰਿਆਂ ਨੇ ਲਾ ਕੇ। ਸਾਡੇ ਸੀਨੀਅਰ ਜਿੰਨੇ ਵੀ ਸੀ ਮਹੱਲੇ ਦੇ ਨਿਵਾਸੀ ਜੀ, ਸਭ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਜੀ ਤੇ ਸ਼ਹਿਰ ਨਿਵਾਸੀਆਂ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸੀ। ਬਹੁਤ ਦਿਲ ਦੀ ਗਹਿਰਾਈਆਂ ਤੋਂ ਸਭ ਦਾ ਧੰਨਵਾਦ ਕਰਦੇ ਹਾਂ ਜੀ। ਦੇਖੋ ਜੀ, ਮੈਂ ਇਹੀ ਕਹਿੰਦਾ ਜੀ, ਜੇ ਪ੍ਰਧਾਨ ਤਕੜਾ ਤਾਂ ਟੀਮ ਤਕੜੀ ਹੈ ਜੀ। ਸਾਡਾ ਪ੍ਰਧਾਨ ਤਕੜਾ ਜੀ, ਅਸੀਂ ਸਾਰੇ ਨਾਲ ਆ ਜੀ ਪ੍ਰਧਾਨ ਦੇ ਇੱਕ ਮੁੱਠਾ। ਪ੍ਰਧਾਨ ਸਾਡਾ ਵਿਸ਼ਾਲ ਸੰਗਰ ਹੈ ਜੀ ਤੇ ਸਾਰਾ ਮਹੱਲਾ ਜੀ, ਸਾਡਾ ਸਾਰਾ ਮਹੱਲਾ ਇਕਜੁੱਟ ਆ ਜੀ, ਸਾਰਾ ਸਾਡਾ ਸਮਾਜ ਵਾਲਮੀਕੀ ਸਮਾਜ ਇਕਜੁੱਟ ਆ ਜੀ। ਅਸੀਂ ਦਿਲ ਦੀ ਗਹਿਰਾਈਆਂ ਤੋਂ ਸਭ ਦਾ ਫੇਰ ਦੁਬਾਰਾ ਮੈਂ ਇਹੀ ਕਹਿਣਾ ਚਾਹੁੰਦੀ, ਮੈਂ ਧੰਨਵਾਦ ਕਰਦਾ, ਜਿੰਨਾ ਧੰਨਵਾਦ ਕਰਾਂ ਜੀ ਮੈਂ ਸ਼ਹਿਰ ਨਿਵਾਸੀਆਂ ਦਾ, ਮਹੱਲਿਆਂ ਨਿਵਾਸੀਆਂ ਦਾ, ਵਾਲਮੀਕੀ ਬਰਾਦਰੀ ਦਾ ਬਹੁਤ ਘੱਟ ਆ ਜੀ। ਮੈਂ ਇਹ ਸ਼ਬਦ ਹੀ ਨਹੀਂ ਜੀ ਕੋਈ। ਮੈਂ ਇਹੀ ਕਹਿਣਾ ਚਾਹੁੰਦਾ ਜੀ, ਸਾਡਾ ਸਮਾਜ ਪੜ੍ਹੇ ਲਿਖੇ ਅੱਗੇ ਵਧੇ ਤੇ ਸਭ ਆਪਣੀ ਵਧੀਆ ਨੌਕਰੀਆਂ ਤੇ ਹੋਣ ਤੇ ਸਾਡੇ ਸਮਾਜ ਜਿਹੜਾ ਕਿ ਬਹੁਤ ਜ਼ਿਆਦਾ ਪਿਛੜਿਆ ਹੋਇਆ, ਅਸੀਂ ਚਾਹੁੰਦੇ ਹਾਂ ਜੀ ਭਗਵਾਨ ਸਾਨੂੰ ਅੱਗੇ ਪੜ੍ਹੇ ਲਿਖੇ ਮੁੰਡੇ ਸਾਰੇ ਅੱਗੇ ਆਉਣ ਤੇ ਅਸੀਂ ਤਰੱਕੀਆਂ ਕਰੀਏ। ਬਸ ਇਹੀ ਸੁਨੇਹਾ ਦਿੰਦੇ ਹਾਂ ਜੀ।
ਸਭ ਤੋਂ ਪਹਿਲਾਂ ਮੈਂ ਭਗਵਾਨ ਵਾਲਮੀਕੀ ਜੀ ਦੇ ਅਵਤਾਰ ਦਿਵਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ।
ਔਰ ਸ੍ਰਿਸ਼ਟੀ ਦੇ ਰਚੈਤਾ ਭਗਵਾਨ ਵਾਲਮੀਕ ਜੀ, ਇਹਨਾਂ ਦੇ ਦਰਸਾਏ ਹੋਏ ਰਸਤੇ ਤੇ ਸਾਨੂੰ ਸਾਰਿਆਂ ਨੂੰ ਚੱਲਣ ਦੀ ਲੋੜ ਹੈ। ਸੋ ਇਹਨਾਂ ਨੇ ਦਿਖਾਇਆ ਕਿ ਕਿਵੇਂ ਮਿਹਨਤ ਔਰ ਇੰਨੇ ਗੁਣੀ ਗਿਆਨੀ ਵਿਦਵਾਨ ਹੋਣ ਦੇ ਬਾਵਜੂਦ ਵੀ ਬਿਲਕੁਲ ਵੀ ਹਉਮੈ ਨਾ ਹੋਣਾ, ਇਹ ਸਿਖਾਉਂਦਾ ਹੈ ਕਿ ਜਿਹੜਾ ਪੜ੍ਹਿਆ ਲਿਖਿਆ ਬੰਦਾ, ਜਿਹੜਾ ਲੰਬੀ ਸੋਚ ਰੱਖਦਾ, ਉਹ ਹਮੇਸ਼ਾ ਹਰ ਇੱਕ ਚੀਜ਼ ਦਾ ਗਿਆਤਾ ਹੁੰਦਾ ਔਰ ਉਹਦੀ ਜਿਹੜੀ ਸੋਚ ਹੁੰਦੀ ਆ ਬੜੀ ਲੰਬੀ ਹੁੰਦੀ ਆ ਔਰ ਆਮ ਜਿਹੜੇ ਦਬੇ ਕੁਚਲੇ ਲੋਕ ਨੇ ਉਹਨਾਂ ਦੀ ਜਿਹੜਾ ਕਿਵੇਂ ਸੰਘਰਸ਼ ਕਰਨਾ, ਮਿਹਨਤ ਕਰਨੀ, ਉਹ ਸਾਰਾ ਸਾਨੂੰ ਦਿਖਾਉਂਦਾ। ਸੋ ਅੱਜ ਦੇ ਇਸ ਦਿਨ ਦੀ ਸਾਰੇ ਦੇਸ਼ ਵਾਸੀਆਂ ਨੂੰ, ਸਮਾਣਾ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਅੱਜ ਦਾ ਜਿਹੜਾ ਇਹ ਸਮਾਗਮ ਹੈ, ਜਿਹੜਾ ਜਿਹੜਾ ਵਾਲਮੀਕੀ ਜੀ ਦੀ ਜਿਹੜੀ ਸ਼ੋਭਾ ਯਾਤਰਾ ਅੱਜ ਸਮਾਣੇ ਸ਼ਹਿਰ ਵਿੱਚ ਦੀ ਜਿਹੜੀ ਕੱਢੀ ਜਾਣੀ ਆ, ਸੋ ਜਿੰਨੇ ਵੀ ਸਤਿਕਾਰਯੋਗ ਸੱਜਣ ਅਮਿਤ, ਵਿਸ਼ਾਲ, ਜਿੰਨੇ ਵੀ ਸੋਨੂ, ਹੋਰ ਜਿੰਨੇ ਵੀ ਸਤਿਕਾਰਯੋਗ ਸੱਜਣ, ਸਾਡਾ ਮਾਨਕ ਵੀਰ, ਹੋਰ ਜਿੰਨੇ ਵੀ ਸਤਿਕਾਰਯੋਗ ਸੱਜਣ ਆਏ ਨੇ, ਇਹਨਾਂ ਦੇ ਬਦੌਲਤ ਅੱਜ ਭਗਵਾਨ ਵਾਲਮੀਕੀ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਦਾ ਮੌਕਾ ਮਿਲਿਆ। ਸੋ ਇਹਨਾਂ ਦਾ ਵੀ ਧੰਨਵਾਦ ਔਰ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਹੈ ਜਿਹੜਾ ਉਹ ਬਣਾ ਕੇ ਰੱਖੇ।
ਭਗਵਾਨ ਵਾਲਮੀਕ ਜੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਆਪਾਂ ਸਾਰੇ ਹੀ ਜਾਣਦੇ ਆ, ਆਏ ਸਾਲ ਦੀ ਤਰ੍ਹਾਂ ਬੜੀ ਧੂਮ ਦੇ ਧਾਮ ਦੇ ਨਾਲ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਅਸੀਂ ਸਾਰੇ ਇਕੱਠੇ ਹੋ ਕੇ ਮਨਾਉਂਦੇ ਹਾਂ। ਅੱਜ ਸ਼ਹਿਰ ਦੇ ਵਿੱਚ ਬਹੁਤ ਵੱਡੀ ਵਿਸ਼ਾਲ ਯਾਤਰਾ ਕੱਢੀ ਜਾ ਰਹੀ ਹੈ। ਸਾਰੇ ਇਕੱਠੇ ਹੋ ਕੇ ਭਗਵਾਨ ਵਾਲਮੀਕ ਜੀ ਦਾ ਇਹ ਪਵਿੱਤਰ ਦਿਹਾੜਾ ਅਸੀਂ ਮਨਾ ਰਹੇ ਹਾਂ। ਅੱਜ ਸਾਰਿਆਂ ਨੂੰ ਭਗਵਾਨ ਵਾਲਮੀਕ ਜੀ ਦਾ ਆਸ਼ੀਰਵਾਦ ਮਿਲੇ, ਖੁਸ਼ੀਆਂ ਖੇੜੇ ਬਣੇ ਰਹਿਣ। ਆ ਜਿੰਨੇ ਤਿਉਹਾਰ ਨੇ, ਅੱਜ ਇਹ ਤਿਉਹਾਰਾਂ ਦਾ ਸੀਜ਼ਨ ਹੈ, ਆਪਾਂ ਸਾਰੇ ਹੀ ਸਮਾਣਾ ਨਿਵਾਸੀ ਇਕੱਠੇ ਹੋ ਕੇ ਇਸ ਤਰ੍ਹਾਂ ਹੀ ਮਨਾਉਂਦੇ ਰਹੀਏ। ਇਸ ਤਰ੍ਹਾਂ ਹੀ ਭਗਵਾਨ ਵਾਲਮੀਕ ਜੀ ਸਾਰਿਆਂ 'ਤੇ ਕਿਰਪਾ ਬਣਾਈ ਰੱਖਣ ਅਤੇ ਸਾਰਿਆਂ ਦੇ ਪਰਿਵਾਰਾਂ 'ਚ ਖੁਸ਼ੀਆਂ ਖੇੜੇ ਬਣੇ ਰਹਿਣ ਅਤੇ ਇਸ ਤਰ੍ਹਾਂ ਹੀ ਅਸੀਂ ਇਕੱਠੇ ਹੋ ਕੇ ਇਹ ਜਿਹੜੇ ਤਿਉਹਾਰ ਹੈਗੇ ਮਨਾਉਂਦੇ ਰਹੀਏ। ਔਰ ਮੈਂ ਸਾਰੇ ਵਾਲਮੀਕ ਸਮਾਜ ਦਾ ਬੜਾ ਧੰਨਵਾਦੀ ਹਾਂ ਜਿਹੜੇ ਇਕੱਠੇ ਹੋ ਕੇ ਆ ਮਨਾ ਰਹੇ ਆ, ਹਰ ਸਾਲ ਵੱਡਾ ਵੱਡਾ ਉਪਰਾਲਾ ਕਰਦੇ ਆ। ਸਾਰਿਆਂ ਨੂੰ ਲੱਖ ਲੱਖ ਵਧਾਈ। Thank you.
Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.